ਕਾਨੜਾ ਮਹੱਲਾ ਪੰਜਵਾਂ, ਘਰ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਭ ਪੂਜਹੁ ਨਾਮ ਅਰਾਧ, ਗੁਰ ਸਤਿਗੁਰ ਚਰਨੀ ਲਾਗ। ਹਰ ਪਾਵਹੁ ਮਨ ਅਗਾਧ, ਜਗ ਜੀਤੋ ਹੋਹੁ ਗੁਰ ਕਿਰਪਾਧ। ਰਹਾਉ। ਅਨਿਕ ਪੂਜਾ ਮੈਂ ਬਹੁ ਬਿਧ ਖੋਜੀ, ਸਾ ਪੂਜਾ ਜੇ ਹਰ ਭਾਵਾਸ। ਮਾਟੀ ਕੀ ਇਹ ਪੁਤਰੀ ਜੋਰੀ, ਕਿਆ ਇਹ ਕਰਮ ਕਮਾਸ। ਪ੍ਰਭ ਬਾਹ ਪਕਰ ਜਿਸ ਮਾਰਗ ਪਾਵਹੁ, ਸੋ ਤੁਧ ਜੰਤ ਮਿਲਾਸ। ਅਵਰ ਓਟ ਮੈਂ ਕੋਇ ਨਾ ਸੂਝੈ, ਇਕ ਹਰ ਕੀ ਓਟ ਮੈਂ ਆਸ। ਕਿਆ ਦੀਨ ਕਰੇ ਅਰਦਾਸ, ਜੋ ਸਭ ਘਟ ਪ੍ਰਭੂ ਨਿਵਾਸ। ਪ੍ਰਭ ਚਰਨਨ ਕੀ ਮਨ ਪਿਆਸ, ਜਨ ਨਾਨਕ ਦਾਸ ਕਹੀਅਤ ਹੈ ਤੁਮਰਾ, ਹਉ ਬਲ ਬਲ ਸਦ ਬਲ ਜਾਸ। ਕਾਨੜਾ ਮਹੱਲਾ ਪੰਜਵਾਂ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗਤ ਉਧਾਰਨ ਨਾਮ ਪ੍ਰਿਅ ਤੇਰੈ, ਨਵ ਨਿਧ ਨਾਮ ਨਿਧਾਨ ਹਰ ਕੇਰੈ। ਹਰ ਰੰਗ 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 ਅਨੂਪੇਰੈ, ਕਾਹੇ ਰੇ ਮਨ ਮੋਹ ਮਗਨੇਰੈ। ਨੈਣਹੁ ਦੇਖ ਸਾਧ ਦਰਸੇਰੈ, ਸੋ ਪਾਵੈ ਜਿਸ ਲਿਖਤ ਲਲੇਰੈ। ਰਹਾਉ। ਸੇਵਉ ਸਾਧ ਸੰਤ ਚਰਨੇਰੈ, ਬਾਂਛਉ ਧੂਰ ਪਵਿੱਤਰ ਕਰੇਰੈ। 68 ਮੱਜਨ ਮੈਲ ਕਟੇਰੈ, ਸਾਸ ਸਾਸ ਧਿਆਵਹੁ ਮੁਖ ਨਹੀਂ ਮੋਰੈ। ਕਿਛ ਸੰਗ ਨ ਚਾਲੈ ਲਾਖ ਕਰੋਰੈ, ਪ੍ਰਭ ਜੀ ਕੋ ਨਾਮ ਅੰਤ ਪੁਕਰੋਰੈ। ਮਨਸਾ ਮਾਨ ਏਕ ਨਿਰੰਕੇਰੈ, ਸਗਲ ਤਿਆਗਹੁ ਭਾਉ ਦੂਜੇਰੈ। ਕਵਨ ਕਹਾ ਹਉ ਗੁਣ ਪ੍ਰਿਅ ਤੇਰੈ, ਵਰਨ ਨ ਸਾਕਉ ਏਕ ਟੁਲੇਰੈ। ਦਰਸ਼ਨ ਪਿਆਸ ਬਹੁਤ ਮਨ ਮੇਰੈ, ਮਿਲ ਨਾਨਕ ਦੇਵ ਜਗਤ ਗੁਰ ਕੇਰੈ। ਕਾਨੜਾ ਮਹੱਲਾ ਪੰਜਵਾਂ। ਐਸੀ ਕੌਣ ਵਿਧਿ ਦਰਸ਼ਨ ਪਰਸਨਾ। ਰਹਾਉ। ਆਸ ਪਿਆਸ ਸਫਲ ਮੂਰਤ, ਉਮਗ ਹੀਉ ਤਰਸਨਾ। ਦੀਨ ਲੀਨ ਪਿਆਸ ਮੀਨ, ਸੰਤਨਾ ਹਰ ਸੰਤਨਾ। ਹਰ ਸੰਤਨਾ ਕੀ ਰੇਨ, ਹੀਉ ਅਰਪ ਦੇਨ। ਪ੍ਰਭ ਭਏ ਹੈ ਕਿਰਪੇਨ, ਮਾਨ ਮੋਹ ਤਿਆਗ ਛੋਡਿਓ, ਤਉ ਨਾਨਕ ਹਰ ਜੀਉ ਭੇਟਨਾ। ਕਾਨੜਾ ਮਹੱਲਾ ਪੰਜਵਾਂ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਪੂਰਨ ਸਭ ਸੰਗਾ। ਰਹਾਉ। ਬਰਤ ਨੇਮ ਤੀਰਥ ਸਹਿਤ ਗੰਗਾ, ਜਲ ਹੇਵਤ ਭੂਖ ਅਰ ਨੰਗਾ। ਪੂਜਾ ਚਾਰ ਕਰਤ ਮੇਲੰਗਾ, ਚੱਕਰ ਕਰਮ ਤਿਲਕ ਖਾਟੰਗਾ, ਦਰਸ਼ਨ ਭੇਟੇ ਬਿਨ ਸਤ ਸੰਗਾ। ਹਠ ਨਿਗ੍ਰਹਿ ਅਤ ਰਹਿਤ ਬਿਟੰਗਾ, ਹਉ ਰੋਗ ਵਿਆਪੈ ਚੁਕੈ ਨਾ ਭੰਗਾ। ਕਾਮ ਕ੍ਰੋਧ ਅਤ ਤ੍ਰਿਸ਼ਨ ਜਰੰਗਾ, ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ। ਕਾਨੜਾ ਮਹੱਲਾ ਪੰਜਵਾਂ ਘਰ ਸਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਖ ਬੂਝ ਗਈ ਗਈ ਮਿਲ ਸਾਧ ਜਨਾ, ਪੰਚ ਭਾਗੇ ਚੋਰ ਸਹਜੇ ਸੁਖੈਨੋ। ਹਰੇ ਗੁਣ ਗਾਵਤੀ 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 ਦਰਸ ਪਿਆਰ। ਰਹਾਉ। ਜੈਸੀ ਕਰੀ ਪ੍ਰਭ ਮੋ ਸਿਉ ਮੋ ਸਿਉ, ਐਸੀ ਹਉ ਕੈਸੇ ਕਰਉ। ਹੀਉ ਤੁਮਹਾਰੇ ਬਲ ਬਲੇ ਬਲ ਬਲੇ ਬਲ ਗਈ। ਪਹਿਲੇ ਪੈ ਸੰਤ ਪਾਏ, ਧਿਆਏ ਧਿਆਏ ਪ੍ਰੀਤ ਲਾਏ। ਪ੍ਰਭ ਥਾਨ ਤੇਰੋ ਕੇਹਰੋ, ਜਿਤ ਜੰਤਨ ਕਰ ਵਿਚਾਰ। ਅਨਿਕ ਦਾਸ ਕੀਰਤ ਕਰਹਿ ਤੁਹਾਰੀ, ਸੋਈ ਮਿਲਿਓ ਜੋ ਭਾਵਤੋ। ਜਨ ਨਾਨਕ ਠਾਕੁਰ ਰਹਿਓ ਸਮਾਏ, ਏਕ ਤੂੰ ਹੀ ਤੂੰ ਹੀ ਤੂੰ ਹੀ। ਕਾਨੜਾ ਮਹੱਲਾ ਪੰਜਵਾਂ ਘਰ ਅਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗੀਐ ਗੁਮਾਨ ਮਾਨ, ਪੇਖਤਾ ਦਇਆਲ ਲਾਲ, ਹਾਂ ਹਾਂ ਮਨ ਚਰਨ ਰੇਨ। ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ, ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ। ਦੀਨ ਦਇਆਲ ਮੋਹਨਾ, ਕਿਰਪਾਲ ਦਇਆ ਮਇਆ ਧਾਰ, ਨਾਨਕ ਮੰਗੈ ਨਾਮ ਦਾਨ, ਤਜ ਮੋਹ ਭਰਮ ਸਗਲ ਅਭਿਮਾਨ। ਕਾਨੜਾ ਮਹੱਲਾ ਪੰਜਵਾਂ। ਪ੍ਰਭ ਕਹਿਨ ਮਲਨ ਦਹਨ ਲਹਿਨ, ਗੁਰ ਮਿਲੇ ਆਨ ਨਹੀਂ ਉਪਾਉ। ਰਹਾਉ। ਤਟਨ ਖਟਨ ਜਟਨ ਹੋਮਨ, ਨਾਹੀ ਡੰਡ ਧਾਰ ਸੁਆਉ। ਜਤਨ ਭਾਂਤਨ ਤਪਨ ਭ੍ਰਮਨ, ਅਨਿਕ ਕਥਨ ਕਥਤੇ, ਨਹੀਂ ਥਾ ਪਾਈ ਠਾਉ। ਸੋਧ ਸਗਰ ਸੋਧਨਾ, ਸੁਖ ਨਾਨਕਾ ਭਜ ਨਾਉ। ਕਾਨੜਾ ਮਹੱਲਾ ਪੰਜਵਾਂ ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਾਵਨ ਭਗਤ ਬਛਲ, ਭੈ ਹਰਨ ਤਾਰਨ ਤਰਨ। ਰਹਾਉ। ਨੈਣ ਤਿਪਤੇ ਦਰਸ ਪੇਖ, ਜਸ ਤੋਖ ਸੁਨਤ ਕਰਨ। ਪ੍ਰਾਨ ਨਾਥ ਅਨਾਥ ਦਾਤੇ, ਦੀਨ ਗੋਬਿੰਦ ਸ਼ਰਨ। ਆਸ ਪੂਰਨ ਦੁਖ ਬਿਨਾਸਨ, ਗਹੀ ਓਟ ਨਾਨਕ ਹਰ ਚਰਨ। ਕਾਨੜਾ ਮਹੱਲਾ ਪੰਜਵਾਂ। ਚਰਨ ਸ਼ਰਨ ਦਇਆਲ ਠਾਕੁਰ, ਆਨ ਨਾਹੀ ਜਾਏ। ਪਤਿਤ ਪਾਵਨ ਬਿਰਦ ਸੁਆਮੀ, ਉਧਰਤੇ ਹਰ ਧਿਆਏ। ਰਹਾਉ। ਸੰਸਾਰ ਗਾਰ ਵਿਕਾਰ ਸਾਗਰ, ਪਤਿਤ ਮੋਹ ਮਾਨ ਅੰਧ। ਬਿਕਲ ਮਾਇਆ ਸੰਗ ਧੰਧ, ਕਰ ਗਏ ਪ੍ਰਭ ਆਪ ਕਾਢੋ। ਰਾਖ ਲੇਹੁ ਗੋਬਿੰਦ ਰਾਏ। ਅਨਾਥ ਨਾਥ ਸਨਾਥ ਸੰਤਨ, ਕੋਟ ਪਾਪ ਬਿਨਾਸ। ਮਨ ਦਰਸ਼ਨੈ ਕੀ ਪਿਆਸ, ਪ੍ਰਭ ਪੂਰਨ ਗੁਣ ਤਾਸ। ਕਿਰਪਾਲ ਦਇਆਲ ਗੋਪਾਲ ਨਾਨਕ, ਹਰ ਰਸਨਾ ਗੁਣ ਗਾਏ। ਕਾਨੜਾ ਮਹੱਲਾ ਪੰਜਵਾਂ। ਵਾਰ ਵਾਰਉ ਅਨਿਕ ਡਾਰਉ, ਸੁਖ ਪ੍ਰਿਅ ਸੁਹਾਗ ਪਲਕ ਰਾਤ। ਰਹਾਉ। ਕਨਕ ਮੰਦਰ ਪਾਟ ਸੇਜ ਸਖੀ, ਮੋਹਿ ਨਾਹਿ ਇਨ ਸਿਉ ਤਾਤ। ਮੁਕਤ ਲਾਲ ਅਨਿਕ ਭੋਗ, ਬਿਨ ਨਾਮ ਨਾਨਕ ਹਾਥ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿਆ ਸੰਗ ਸੂਖ ਬਿਹਾਤ। ਕਾਨੜਾ ਮਹੱਲਾ ਪੰਜਵਾਂ। ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰੋ। ਪ੍ਰਿਆ ਪ੍ਰੀਤ ਪਿਆਰੋ ਮੋਰੋ। ਰਹਾਉ। ਗ੍ਰਿਹ ਸੇਜ ਸੁਹਾਵੀ ਆਂਗਨ ਚੈਨਾ, ਤੋਰੋ ਰੀ ਤੋਰੋ, ਪੰਚ ਦੂਤਨ ਸਿਉ ਸੰਗ ਤੋਰੋ। ਆਏ ਨਾ ਜਾਏ ਬਸੇ ਨਿਜ ਆਸਨ, ਊਂਧ ਕਮਲ ਬਿਗਸੋਰੋ। ਛੁਟਕੀ ਹਉਮੈ ਸੋਰੋ, ਗਾਇਓ ਰੀ ਗਾਇਓ, ਪ੍ਰਭ ਨਾਨਕ ਗੁਣੀ ਗਹੇਰੋ। ਕਾਨੜਾ ਮਹੱਲਾ ਪੰਜਵਾਂ। ਘਰ ਨੌਵਾਂ। ਤਾਂ ਤੇ ਜਾਪ ਮਨਾ ਹਰ ਜਾਪ, ਜੋ ਸੰਤ ਵੇਦ ਕਹਿਤ ਪੰਥ ਗਾਖਰੋ, ਮੋਹ ਮਗਨ ਅਹੰਤਾਪ। ਰਹਾਉ। ਜੋ ਰਾਤੇ ਮਾਤੇ ਸੰਗ ਬਪੁਰੀ, ਮਾਇਆ ਮੋਹ ਸੰਤਾਪ। ਨਾਮ ਜਪਤ ਸੋ ਜਨ ਉਧਰੈ, ਜਿਸਹਿ ਉਧਾਰਹੁ ਆਪ। ਬਿਨਸ ਜਾਏ ਮੋਹ ਭੈ ਭਰਮਾ, ਨਾਨਕ ਸੰਤ ਪ੍ਰਤਾਪ। ਕਾਨੜਾ ਮਹੱਲਾ ਪੰਜਵਾਂ। ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਦਾਨ ਦੇਹੋ ਜੀ ਸੰਤਹੁ, ਜਾਤ ਜੀਉ ਬਲਿਹਾਰ। ਮਾਨ ਮੋਹੀ ਪੰਚ ਦੋਹੀ, ਉਰਜ ਨਿਕਟ ਬਸਿਓ। ਤਾਕੀ ਸ਼ਰਨ ਸਾਧੂਆਂ, ਦੂਤ ਸੰਗ ਨਿਵਾਰ। ਰਹਾਉ। ਕੋਟ ਜਨਮ ਜੋਨ ਭ੍ਰਮਿਓ, ਹਾਰ ਪਰਿਓ ਦੁਆਰ। ਕਿਰਪਾ ਗੋਬਿੰਦ ਭਈ, ਮਿਲਿਓ ਨਾਮ ਆਧਾਰ। ਦੁਲਭ ਜਨਮ ਸਫਲ ਨਾਨਕ, ਭਵ ਉਤਾਰ ਪਾਰ। ਕਾਨੜਾ ਮਹੱਲਾ ਪੰਜਵਾਂ, ਘਰ 11ਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਹਿਜ ਸੁਭਾਏ ਆਪਨ ਆਏ, ਕਛੂ ਨਾ ਜਾਣੋ ਕਛੂ ਦਿਖਾਏ। ਪ੍ਰਭ ਮਿਲਿਓ ਸੁਖ ਬਾਲੇ ਭੋਲੇ। ਰਹਾਉ। ਸੰਜੋਗ ਮਿਲਾਏ ਸਾਧ ਸੰਗਾਏ, ਕਤਹੂ ਨਾ ਜਾਏ ਘਰਹਿ ਬਸਾਏ। ਗੁਣ ਨਿਧਾਨ ਪ੍ਰਗਟਿਓ ਇਹ ਚੋਲੈ, ਚਰਨ ਲੁਭਾਏ ਆਨ ਤਜਾਏ। ਥਾਨ ਥਨਾਏ ਸਰਬ ਸਮਾਏ, ਰਸਕ ਰਸਕ ਨਾਨਕ ਗੁਣ ਬੋਲੇ। ਕਾਨੜਾ ਮਹੱਲਾ ਪੰਜਵਾਂ। ਗੋਬਿੰਦ ਠਾਕੁਰ ਮਿਲਨ ਦੁਰਾਈ, ਪਰਮਿਤ ਰੂਪ ਅਗੰਮ ਅਗੋਚਰ, ਰਹਿਓ ਸਰਬ ਸਮਾਈ। ਰਹਾਉ। ਕਹਿਨ ਭਵਨ ਨਹੀਂ ਪਾਇਓ ਪਾਇਓ, ਅਨਿਕ ਉਕਤ ਚਤੁਰਾਈ। ਜਤਨ ਜਤਨ ਅਨਿਕ ਉਪਾਵਰੇ, ਤਉ ਮਿਲਿਓ ਜੋ ਕਿਰਪਾਈ। ਪ੍ਰਭੂ ਦਇਆ ਕਿਰਪਾਰ ਕਿਰਪਾ ਨਿਧ, ਜਨ ਨਾਨਕ ਸੰਤ ਰੇ ਨਾਈ। ਕਾਨੜਾ ਮਹੱਲਾ ਪੰਜਵਾਂ। ਮਾਈ ਸਿਮਰਤ ਰਾਮ ਰਾਮ ਰਾਮ, ਪ੍ਰਭ ਬਿਨਾ ਨਾਹੀ ਹੋਰ। ਚਿਤਵੋ ਚਰਨਾਰਬਿੰਦ, ਸਾਸਨ ਨਿਸਭੋਰ। ਰਹਾਉ। ਲਾਏ ਪ੍ਰੀਤ ਕੀਨ ਆਪਨ, ਟੂਟਤ ਨਹੀਂ ਜੋਰ। ਪ੍ਰਾਨ ਮਨ ਧਨ ਸਰਬਸੋ, ਹਰ ਗੁਣ ਨਿਧੇ ਸੁਖ ਮੋਰ। ਈਤ ਊਤ ਰਾਮ ਪੂਰਨ, ਨਿਰਖਤ ਰਿਦ ਖੋਰ। ਸੰਤ ਸ਼ਰਨ ਤਰਨ ਨਾਨਕ, ਬਿਨਸਿਓ ਦੁਖ ਘੋਰ। ਕਾਨੜਾ ਮਹੱਲਾ ਪੰਜਵਾਂ। ਜਨ ਕੋ ਪ੍ਰਭ ਸੰਗੇ ਅਸਨੇਹ, ਸਾਜਨੋ ਤੂੰ ਮੀਤ ਮੇਰਾ, ਗ੍ਰਿਹ ਤੇਰਾ ਸਭ ਕੇਹ। ਰਹਾਉ। ਮਾਨ ਮਾਂਗਉ ਤਾਨ ਮਾਂਗਉ, ਧਨ ਲਖਮੀ ਸੁਤ ਦੇਹ। ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ। ਭੈ ਭਾਏ ਭਗਤ ਨਿਹਾਲ ਨਾਨਕ, ਸਦਾ ਸਦਾ ਕੁਰਬਾਨ। ਕਾਨੜਾ ਮਹੱਲਾ ਪੰਜਵਾਂ। ਕਰਤ ਕਰਤ ਚਰਚ ਚਰਚ ਚਰਚਰੀ, ਜੋਗ ਧਿਆਨ ਭੇਖ ਗਿਆਨ। ਫਿਰਤ ਫਿਰਤ ਧਰਤ ਧਰਤ ਧਰਚਰੀ। ਰਹਾਉ। ਅਹੰ ਅਹੰ ਅਹੈ ਅਵਰ, ਮੂੜ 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 ਬਵਰਈ। ਜਤ ਜਾਤ ਜਾਤ ਜਾਤ, ਸਦਾ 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 ਕਾਲ ਹਈ। ਮਾਨ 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 ਤਿਆਗ, ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਹਰ ਹਰੇ ਹਰੇ ਭਾਜ, ਕਹਿਤ ਨਾਨਕ ਸੁਨੋ ਰੇ ਮੂੜ।
ਬਿਨ ਭਜਨ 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 ਅਹਲਾ ਜਨਮ ਗਈ। ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਰਾਮ ਨਾਮ ਸੁਖ ਪਾਵੈ ਗੋ। ਜਿਉ ਜਿਉ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈ ਗੋ। ਅਨ ਰਸ ਸਾਦ ਗਏ ਸਭ ਨੀਕਰ, ਬਿਨ ਨਾਮੈ ਕਿਛ ਨਾ ਸੁਖਾਵੈ ਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। ਗੁਰਬਾਣੀ ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਤਹ ਅਨਹਦ ਧੁਨੀ ਬਾਜਹਿ ਨਿਤ ਬਾਜੇ, ਨੀਝੜ ਧਾਰ ਚੁਆਵੈ ਗੋ। ਰਾਮ ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈ ਗੋ। ਨਾਮ ਸੁਣੈ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈ ਗੋ। ਕਨਕ ਕਨਕ ਪਹਿਰੈ ਬਹੁ ਕੰਗਨਾ, ਕਾਪਰ ਭਾਂਤ ਬਨਾਵੈ ਗੋ। ਨਾਮ ਬਿਨਾ ਸਭ ਫੀਕ ਫਿਕਾਨੇ, ਜਨਮ ਮਰੈ ਫਿਰ ਆਵੈ ਗੋ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਕੁਲਾਵੈ ਗੋ। ਪਾਪ ਵਿਕਾਰ ਮਨੂਰ ਸਭ ਭਾਰੇ, ਬਿਖ ਦੁੱਤਰ ਤਰਿਓ ਨਾ ਜਾਵੈ ਗੋ। ਭਉ ਬੈਰਾਗ ਭਇਆ ਹੈ ਬੋਹਿਥ, ਗੁਰ ਖੇਵਟ ਸ਼ਬਦ ਤਰਾਵੈ ਗੋ। ਰਾਮ ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈ ਗੋ। ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੈ ਗੋ। ਨਾਨਕ ਭਾਣੇ ਆਪਣੇ ਜਿਉ ਭਾਵੈ ਤਿਵੈ ਚਲਾਵੈ ਗੋ। ਕਾਨੜਾ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵੈ ਗੋ। ਜੋ ਜੋ ਜਪੈ ਸੋਈ ਗਤ ਪਾਵੈ, ਜਿਉ ਧਰੂ ਪ੍ਰਹਿਲਾਦ ਸਮਾਵੈ ਗੋ। ਰਹਾਉ। ਕਿਰਪਾ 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 ਕਰ ਹਰ ਜੀਉ, ਕਰ ਕਿਰਪਾ ਨਾਮ ਲਗਾਵੈ ਗੋ। ਕਰ ਕਿਰਪਾ ਸਤਿਗੁਰੂ ਮਿਲਾਵਹੁ, ਮਿਲ ਸਤਿਗੁਰ ਨਾਮ ਧਿਆਵੈ ਗੋ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲਹਿ ਜਾਵੈ ਗੋ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੈ ਗੋ। ਸੰਗਤ ਸੰਤ ਮਿਲਹੁ ਸਤ ਸੰਗਤ, ਮਿਲ ਸੰਗਤ ਹਰ ਰਸ ਆਵੈ ਗੋ। ਬਿਨ ਸੰਗਤ ਕਰਮ ਕਰੈ ਅਭਿਮਾਨੀ, ਕੱਢ ਪਾਣੀ ਕੀਕੜ ਪਾਵੈ ਗੋ।
ਭਗਤ ਜਨਾ ਕੇ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵੈ ਗੋ। ਖਿਨ ਖਿਨ ਨਾਮ ਦੇ ਵਡਿਆਈ, ਸਤਿਗੁਰ ਉਪਦੇਸ਼ ਸਮਾਵੈ ਗੋ। ਭਗਤ ਜਨਾ ਕੋ ਸਦਾ ਨਿਵ ਰਹੀਐ, ਜਨ ਨਿਵਹਿ ਤਾਂ ਫਲ ਗੁਣ ਪਾਵੈ ਗੋ। ਜੋ ਨਿੰਦਾ ਦੁਸ਼ਟ ਕਰਹਿ ਭਗਤਾਂ ਕੀ, ਹਰਣਾਕਸ਼ ਜਿਉ ਪਚ ਜਾਵੈ ਗੋ। ਬ੍ਰਹਮ ਕਮਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਵੈ ਗੋ। ਜੋ ਜੋ ਭਗਤ ਹੋਏ ਸੋ ਪੂਜਹੁ, ਭਰਮਨ ਭਰਮ ਚੁਕਾਵੈ ਗੋ। ਜਾਤ ਨਜਾਤ ਦੇਖ ਮਤ ਭਰਮਹੁ, ਸੁਖ ਜਨਕ ਭਗੀ ਲਗ ਧਿਆਵੈ ਗੋ। ਜੂਠਨ ਜੂਠ ਪਈ ਸਿਰ ਉਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈ ਗੋ। ਨਾਨਕ ਕਿਰਪਾ ਕਿਰਪਾ ਕਰ ਠਾਕੁਰ, ਮੈਂ ਦਾਸਨ ਦਾਸ ਕਰਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਰਸ ਗੁਣ ਗਾਵੈ ਗੋ। ਜਿਹਵਾ ਏਕ ਹੋਏ ਲੱਖ ਕੋਟੀ, ਲੱਖ ਕੋਟੀ ਕੋਟ ਧਿਆਵੈ ਗੋ। ਰਹਾਉ। ਸਹਸ ਫਨੀ ਜਪਿਓ ਸ਼ੇਖ ਨਾਗੈ, ਹਰ ਜਪਤਿਆਂ ਅੰਤ ਨ ਪਾਵੈ ਗੋ। ਤੂੰ ਅਥਾਹ ਅਤਿ ਅਗੰਮ ਅਗੰਮ ਹੈ, ਮਤ ਗੁਰਮਤਿ ਮਨ ਠਹਿਰਾਵੈ ਗੋ। ਜਿਨ ਤੂੰ ਜਪਿਓ ਤੇਈ ਜਨ ਨੀਕੇ, ਹਰ ਜਪਤਿਹੁ ਕਉ ਸੁਖ ਪਾਵੈ ਗੋ। ਬਿਦਰ ਦਾਸੀ ਸੁਤ ਸ਼ੋਕ ਛੋਹਰਾ, ਕ੍ਰਿਸ਼ਨ ਅੰਕ ਗਲ ਲਾਵੈ ਗੋ। ਜਲ ਤੇ ਓਪਤ ਭਈ ਹੈ ਕਾਸ਼ਟ, ਕਾਸ਼ਟ ਅੰਗ ਤਰਾਵੈ ਗੋ। RAM ਜਨਾ ਹਰ ਆਪ ਸਵਾਰੇ, ਆਪਣਾ ਬਿਰਦ ਰਖਾਵੈ ਗੋ। ਹਮ ਪਾਥਰ ਲੋਹ, ਲੋਹ ਬੜ ਪਾਥਰ, ਗੁਰ ਸੰਗਤ ਨਾਵ ਤਰਾਵੈ ਗੋ। ਜਿਉ ਸਤ ਸੰਗਤ ਧਰਿਓ ਜੁਲਾਹੋ, ਸੰਤ ਜਨਾ ਮਨ ਭਾਵੈ ਗੋ। ਖਰੇ ਖਰੋਏ ਬੈਠਤ ਊਠਤ, ਮਾਰਗ ਪੰਥ ਧਿਆਵੈ ਗੋ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਧਰ ਮੁਕਤ ਜਨਾਵੈ ਗੋ। ਸਾਸਨ ਸਾਸ ਸਾਸ ਬਲ ਪਾਈ ਹੈ, ਨਿਹ ਸਾਸਨ ਨਾਮ ਧਿਆਵੈ ਗੋ। ਗੁਰ ਪ੍ਰਸਾਦੀ ਹਉਮੈ ਬੂਝੈ, ਤਉ ਗੁਰਮਤਿ ਨਾਮ ਸਮਾਵੈ ਗੋ। ਸਤਿਗੁਰ ਦਾਤਾ ਜੀ ਜੀਅਨ ਕੋ, ਭਾਗਹੀਨ ਨਹੀਂ ਪਾਵੈ ਗੋ। ਫਿਰ ਇਹ ਵੇਲਾ ਹਾਥ ਨ ਆਵੈ, ਪਰਤਾਪੈ ਪਛਤਾਵੈ ਗੋ। ਜੇ ਕੋ ਭਲਾ ਲੋੜੈ ਫਲ ਆਪਣਾ, ਗੁਰ ਆਗੈ ਢਹਿ ਢਹਿ ਪਾਵੈ ਗੋ। ਨਾਨਕ ਦਇਆ ਦਇਆ ਕਰ ਠਾਕੁਰ, ਮੈਂ ਸਤਿਗੁਰ ਭਸਮ ਲਗਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਹਰ ਰੰਗ ਰਾਤਾ ਗਾਵੈ ਗੋ। ਭੈ ਭੈ ਤਰਾਸ ਭਏ ਹੈ ਨਿਰਮਲ, ਗੁਰਮਤਿ ਲਾਗ ਲਗਾਵੈ ਗੋ। ਰਹਾਉ। ਹਰ ਰੰਗ ਰਾਤਾ ਸਦ ਬੈਰਾਗੀ, ਹਰ ਨਿਕਟ ਤਿਨਾ ਘਰ ਆਵੈ ਗੋ। ਤਿਨ ਕੀ ਪੰਕਤ ਮਿਲੈ ਤਾਂ ਜੀਵਾਂ, ਕਰ ਕਿਰਪਾ ਆਪ ਦਿਵਾਵੈ ਗੋ। ਦੁਬਿਧਾ ਲੋਭ ਲਗੇ ਹੈ ਪ੍ਰਾਣੀ, ਮਨ ਕੋਰੈ ਰੰਗ ਨ ਆਵੈ ਗੋ। ਫਿਰ ਉਲਟਿਓ ਜਨਮ ਹੋਵੈ ਗੁਰ ਬਚਨੀ, ਗੁਰ ਪੁਰਖ ਮਿਲੈ ਰੰਗ ਲਾਵੈ ਗੋ। ਇੰਦਰੀ ਦਸੇ ਦਸੇ ਫੁਨ ਧਾਵਤ, ਤ੍ਰੈ ਗੁਣੀਆਂ ਖਿਨ ਨਾ ਟਿਕਾਵੈ ਗੋ। ਸਤਿਗੁਰ ਪਰਚੈ ਵਸਗਤ ਆਵੈ, ਮੋਖ ਮੁਕਤ ਸੋ ਪਾਵੈ ਗੋ। ਓੰਕਾਰ ਏਕੋ ਰਵ ਰਹਿਆ, ਸਭ ਏਕਸ ਮਾਹਿ ਸਮਾਵੈ ਗੋ। ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਏ ਲਖਾਵੈ ਗੋ। ਗੁਰਮੁਖ ਜਾਏ ਮਿਲੈ ਨਿਜ ਮਹਿਲੀ, ਅਨਹਦ ਸ਼ਬਦ ਬਜਾਵੈ ਗੋ। ਜੀ ਜੰਤ ਸਭ ਸਿਸ਼ਟੀ ਉਪਾਈ, ਗੁਰਮੁਖ ਸੋਭਾ ਪਾਵੈ ਗੋ। ਬਿਨ ਗੁਰ ਭੇਟੇ ਕੋ ਮਹਿਲ ਨ ਪਾਵੈ, ਆਏ ਜਾਏ ਦੁਖ ਪਾਵੈ ਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈ ਗੋ। ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਿਗਸਾਵੈ ਗੋ। ਹਰ ਹਰ ਕਿਰਪਾ ਕਰੋ ਜਗ ਜੀਵਨ, ਮੈਂ ਸ਼ਰਧਾ ਨਾਮ ਲਗਾਵੈ ਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਿਗੁਰ ਸ਼ਰਨ ਮਿਲਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਚਾਲ ਚਲਾਵੈ ਗੋ। ਜਿਉ ਮੈਗਲ ਮਸਤ ਦੀਜੈ ਤਲ ਕੁੰਡੇ, ਗੁਰ ਅੰਕਸ ਸ਼ਬਦ ਦ੍ਰਿੜਾਵੈ ਗੋ। ਰਹਾਉ। ਚਲਤੋ ਚੱਲੈ ਚੱਲੈ ਦਹਿ ਦਹਿ ਦਿਸ਼, ਗੁਰ ਰਾਖੈ ਹਰ ਲਿਵ ਲਾਵੈ ਗੋ। ਸਤਿਗੁਰ ਸ਼ਬਦ ਦੇ ਹਿਰਦੇ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈ ਗੋ। ਬਿਸੀਅਰ ਬਿਸੂ ਭਰੇ ਹੈ ਪੂਰਨ, ਗੁਰ ਗਰੜ ਸ਼ਬਦ ਮੁਖ ਪਾਵੈ ਗੋ। ਮਾਇਆ ਭੁਯੰਗ ਤਿਸ ਨੇੜ ਨਾ ਆਵੈ, ਬਿਖ ਝਾਰ ਝਾਰ ਲਿਵ ਲਾਵੈ ਗੋ। ਸੁਆਨ ਲੋਭ ਨਗਰ ਮਹਿ ਸਬਲਾ, ਗੁਰ ਖਿਨ ਮਹਿ ਮਾਰ ਕਢਾਵੈ ਗੋ। ਸਤ ਸੰਤੋਖ ਧਰਮ ਆਨ ਰਾਖੇ, ਹਰ ਨਗਰੀ ਹਰ ਗੁਣ ਗਾਵੈ ਗੋ। ਪੰਕਜ ਮੋਹ ਨਿਘਰਤ ਹੈ ਪ੍ਰਾਨੀ, ਗੁਰ ਨਿਘਰਤ ਕਾਢ ਕਢਾਵੈ ਗੋ। ਤਰਾਹ ਤਰਾਹ ਸ਼ਰਨ ਜਨ ਆਏ, ਗੁਰ ਹਾਥੀ ਦੇ ਨਿਕਲਾਵੈ ਗੋ। ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਖਿਲਾਵੈ ਗੋ। ਲਾਹਾ ਨਾਮ ਗੁਰਮਤਿ ਲੈ ਚਾਲਹੁ, ਹਰ ਦਰਗਾਹ ਪੈਦਾ ਜਾਵੈ ਗੋ। ਹਉਮੈ ਕਰੈ ਕਰਾਵੈ ਹਉਮੈ, ਪਾਪ ਕੋਇਲੇ ਆਨ ਜਮਾਵੈ ਗੋ। ਆਇਆ ਕਾਲ ਦੁਖਦਾਈ ਹੋਏ, ਜੋ ਬੀਜੇ ਸੋ ਖਵਲਾਵੈ ਗੋ। ਸੰਤਹੁ RAM ਨਾਮ ਧਨ ਸੰਚਹੁ, ਲੈ ਖਰਚ ਚੱਲੇ ਪਤ ਪਾਵੈ ਗੋ। ਖਾਏ ਖਰਚ ਦੇਵਹਿ ਬਹੁ ਤੇਰਾ, ਹਰ ਦੀਂਦੇ ਤੋਟ ਨ ਆਵੈ ਗੋ। RAM ਨਾਮ ਧਨ ਹੈ ਹਿਰਦੇ ਅੰਤਰ, ਧਨ ਗੁਰ ਸ਼ਰਣਾਈ ਪਾਵੈ ਗੋ। ਨਾਨਕ ਦਇਆ ਦਇਆ ਕਰ ਦੀਨੀ, ਦੁਖ ਦਾਲਦ ਭੰਜ ਸਮਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਸਤਿਗੁਰ ਸ਼ਰਨ ਧਿਆਵੈ ਗੋ। ਲੋਹਾ ਹਿਰਨ ਹੋਵੈ ਸੰਗ ਪਾਰਸ, ਗੁਣ ਪਾਰਸ ਕੋ ਹੋਇ ਆਵੈ ਗੋ। ਰਹਾਉ। ਸਤਿਗੁਰ ਮਹਾਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈ ਗੋ। ਜਿਉ ਗੁਰ ਉਪਦੇਸ਼ ਕਰੇ ਪ੍ਰਹਿਲਾਦਾ, ਗੁਰ ਸੇਵਕ ਪੈਜ ਰਖਾਵੈ ਗੋ। ਸਤਿਗੁਰ ਬਚਨ ਬਚਨ ਹੈ ਨੀਕੋ, ਗੁਰ ਬਚਨੀ ਅੰਮ੍ਰਿਤ ਪਾਵੈ ਗੋ। ਜਿਉ ਅੰਬਰੀਕ ਅਮਰਾ ਪਦ ਪਾਏ, ਸਤਿਗੁਰ ਮੁਖ ਬਚਨ ਧਿਆਵੈ ਗੋ। ਸਤਿਗੁਰ ਸ਼ਰਨ ਸ਼ਰਨ ਮਨ ਭਾਈ, ਸੁਧਾ ਸੁਧਾ ਕਰ ਧਿਆਵੈ ਗੋ। ਦਇਆਲ ਦੀਨ ਭਏ ਹੈ ਸਤਿਗੁਰ, ਹਰ ਮਾਰਗ ਪੰਥ ਦਿਖਾਵੈ ਗੋ। ਸਤਿਗੁਰ ਸ਼ਰਨ ਪਏ ਸੇ ਥਾਪੇ, ਤਿਨ ਰਾਖਨ ਕੋ ਪ੍ਰਭ ਆਵੈ ਗੋ। ਜੇ ਕੋ ਸਰ ਸੰਧੈ ਜਨ ਊਪਰ, ਫਿਰ ਉਲਟੋ ਤਿਸੈ ਲਗਾਵੈ ਗੋ। ਹਰ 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 ਸਰ ਸੇਵਹਿ, ਤਿਨ ਦਰਗਹ ਮਾਨ ਦਿਵਾਵੈ ਗੋ। ਗੁਰਮਤਿ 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 ਧਿਆਵਹਿ, ਹਰ ਗਲ ਮਿਲ ਮੇਲ ਮਿਲਾਵੈ ਗੋ। ਗੁਰਮੁਖ ਨਾਦ ਵੇਦ ਹੈ ਗੁਰਮੁਖ, ਗੁਰ ਪਰਚੈ ਨਾਮ ਧਿਆਵੈ ਗੋ। ਹਰ ਹਰ ਰੂਪ ਹਰ ਰੂਪੋ ਹੋਵੈ, ਹਰ ਜਨ ਕੋ ਪੂਜ ਕਰਾਵੈ ਗੋ। ਸਾਕਤ ਨਰ ਸਤਿਗੁਰ ਨਹੀਂ ਕੀਆ, ਤੇ ਬੇਮੁਖ ਹਰ ਪਰਮਾਵੈ ਗੋ। ਲੋਭ ਲਹਿਰ ਸੁਆਨ ਕੀ ਸੰਗਤ, ਬਿਖ ਮਾਇਆ ਕਰੰਗ ਲਗਾਵੈ ਗੋ। RAM ਨਾਮ ਸਭ ਜਗ ਕਾ ਤਾਰਕ, ਲਗ ਸੰਗਤ ਨਾਮ ਧਿਆਵੈ ਗੋ। ਨਾਨਕ ਰਾਖ ਰਾਖ ਪ੍ਰਭ ਮੇਰੇ, ਸਤ ਸੰਗਤ ਰਾਖ ਸਮਾਵੈ ਗੋ। ਛੱਕਾ ਇੱਕ।